ਅਸੀਂ ਭਗਵੰਤ ਮਾਨ ਨੂੰ ਰਾਜਾ ਬਣਾਇਆ ਸੀ। ਅਸੀਂ ਚਾਹੁੰਦੇ ਸੀ ਪੰਜਾਬ ਨੂੰ ਨਾਲ ਲੈ ਕੇ ਚੱਲੇ, ਪੰਜਾਬ ਨੂੰ ਆਪਦੇ ਨੂੰ ਅੱਗੇ ਲੈ ਕੇ ਚੱਲੇ, ਪਰ ਉਹਨਾਂ ਨੇ ਗਾਂਹ ਦਿੱਲੀ ਦੇ ਨਾਲ ਸੰਬੰਧ ਰੱਖੇ, ਜਿੱਥੋਂ ਤੱਕ ਲੋਕਾਂ ਦੇ ਮਨ 'ਚ ਇਹ ਦੁਖੀ ਹਿਰਦਾ ਵੀ ਹੋਇਆ ਵਾ ਕਿ ਅਸੀਂ ਗਰੀਤ ਵਾ ਗ੍ਰੀਨ ਵਾਤਾਵਰਨ ਦੇ ਰਾਜੇ ਹੋਈਏ ਤੇ ਸਾਰਿਆਂ ਨੂੰ ਵੱਧ ਸਾਡੀਆਂ ਕੁਰਬਾਨੀਆਂ ਤੇ ਜੋ ਵੀ ਚੀਜ਼ ਵੇਖੀ ਜਾਵੇ ਅਸੀਂ ਪੰਜਾਬ ਨੂੰ ਅੱਗੇ ਹੋ ਕੇ ਦਿੰਦੇ ਆ, ਤੇ ਸਾਨੂੰ ਹਮੇਸ਼ਾ ਪਿੱਛੇ ਹੀ ਰੱਖਿਆ ਜਾਂਦਾ ਇਹ ਚੀਜ਼ਾਂ ਤੇ।
ਕੀ ਲੱਗਦਾ ਕਿ ਲੋਕ ਲਾਲਚ ਤੋਂ ਦੂਰ ਹੋ ਕੇ ਸਰਬਜੀਤ ਸਿੰਘ ਖ਼ਾਲਸਾ ਦੀ ਚੋਣ ਕਰ ਸਕਦੇ ਆ?
ਇਮਾਨਦਾਰ ਰੂਹਾਂ, ਸੱਚੀਆਂ ਰੂਹਾਂ ਕਦੇ ਵਿਕਦੀਆਂ ਨਹੀਂ ਗੀਆਂ। ਹਮੇਸ਼ਾ ਉਹ ਲੋਕ ਹੀ ਲਾਲਚ ਦੇ ਵਿੱਚ ਆ ਜਾਂਦੇ ਆ ਜਿਹੜੇ ਲਾਲਚ ਪ੍ਰਤੀ ਨੀਤ ਰੱਖਦੇ ਆ ਆਪਦੀ। ਤੁਸੀਂ ਇਹ ਸੋਚ ਰੱਖਿਆ ਕਰੋ ਕਿ ਪੰਜਾਬ ਤੁਹਾਡਾ ਘਰ ਆ, ਜੋ ਤੁਹਾਡੇ ਘਰ ਦੇ ਵਿੱਚ ਪੈਦਾ ਹੁੰਦਾ ਅਸਲ ਤਾਂ ਉਹ ਤੁਹਾਨੂੰ ਮਿਲਣਾ ਹੀ ਚਾਹੀਦਾ ਵਾ। ਜਿਵੇਂ ਕਿ ਤੁਹਾਡੇ ਪੰਜਾਬ ਦੇ ਵਿੱਚ ਬਿਜਲੀ ਪੈਦਾ ਹੁੰਦੀ ਆ, ਉਹ ਤੁਹਾਨੂੰ ਦੇ ਰਹੇ ਆ ਤੇ ਕੋਈ ਵੱਡੀ ਗੱਲ ਨਹੀਂ ਗੀ। ਤੇ ਤਾਂ ਹੀ ਤਾਂ ਪੰਜਾਬ ਦਾ ਰੌਲਾ ਉੱਠਦਾ ਕਿ ਕਮਾਉਂਦੇ ਅਸੀਂ ਆ, ਖਾਂਦਾ ਕੋਈ ਹੋਰ ਆ, ਸਾਨੂੰ ਨਸ਼ਿਆਂ ਦੇ ਗੁਲਾਮ ਕਰ ਦਿੱਤਾ ਜਾਂਦਾ। ਮੈਂ ਇੰਨਾ ਕੁ ਜ਼ਰੂਰ ਆਸ ਰੱਖਦਾ ਕਿ ਇਹ ਕੇਸਰੀ ਨਿਸ਼ਾਨ ਜੇ ਆਉਣ ਵਾਲੇ ਟਾਈਮ ਦੇ ਵਿੱਚ ਖੜਾ ਹੁੰਦਾ ਨਾ ਤਾਂ ਇਹਦੇ ਰਾਜ ਦੇ ਵਿੱਚ ਨਸ਼ਾ ਵੇਖਿਆ ਜਾਊਗਾ। ਇੰਨਾ ਕੁ ਮੈਨੂੰ ਜ਼ਰੂਰ ਪਤਾ, ਚਾਹੇ ਉਹ ਹਿੰਦੂਆਂ ਦੀ ਕੁੜੀ ਹੋਵੇ, ਚਾਹੇ ਉਹ ਮੁਸਲਮਾਨਾਂ ਦੀ, ਚਾਹੇ ਉਹ ਸਿੱਖਾਂ ਦੀ, ਰਾਤ ਨੂੰ ਬਾਰਾਂ ਵਜੇ ਵੀ ਨਿਕਲਿਆ ਕਰੂਗੀ, ਇਹ ਕੇਸਰੀ ਨਿਸ਼ਾਨ ਦੇ ਥੱਲੇ ਕਿਸੇ ਬੰਦੇ ਦੀ ਜ਼ਰੂਰਤ ਨਹੀਂ ਹੋਇਆ ਕਰੂ ਜੇ ਉਹਦੇ ਲੱਗੇ ਝਾਕ ਪਵੇ।
ਫਰੀਦਕੋਟ ਹਲਕੇ ਦੇ ਵਿੱਚ ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ, ਤਾਂ ਤਮਾਮ ਸਾਰੀਆਂ ਧਿਰਾਂ ਦੇ ਨਾਲ ਨਾਲ ਖਾਸ ਕਰ ਖਾਸ ਕਰ ਜਿਹੜਾ ਯੂਥ ਹੈ ਵੱਖ-ਵੱਖ ਪਾਰਟੀਆਂ ਦੇ ਨਾਲ ਸਮੇਂ-ਸਮੇਂ ਤੇ ਜੁੜਦਾ ਏ, ਤੋਂ ਵੀ ਅੱਜ ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਵੱਡੀ ਤਾਦਾਦ ਦੇ ਵਿੱਚ ਹਮਾਇਤ ਕਰਦਾ ਨਜ਼ਰ ਆਉਂਦਾ ਹੈ। ਮੇਰੇ ਨਾਲ ਨੌਜਵਾਨ ਇਹਦੇ ਨਾਲ ਗੱਲਬਾਤ ਕਰਾਂਗਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਨਾਂ ਧਰਮਦਾਸ ਜੀ, ਪਿੰਡ ਲੋਹਾਰਾ ਜੀ।
ਕਿੱਥੋਂ ਆਏ ਹੋ ਜੀ? ਕਿਹੜੇ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਹੋ?
ਅਸੀਂ ਬੈਰਾਗੀ ਸਾਹਿਬ ਦਾ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਕੌਣ ਸੰਬੰਧ ਰੱਖਦੇ ਜੀ।
ਹੂੰ ਤੇ ਕੀ ਲੱਗਦਾ ਜੀ ਅੱਜ ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਹਮਾਇਤ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ ਹੈ, ਕਿਵੇਂ ਦੇਖਦੇ ਹੋ ਸਮੁੱਚੇ ਜਿਹੜਾ ਅੱਜ ਦਾ ਮਾਹੌਲ ਬਣਿਆ ਹੋਇਆ ਹੈ?
ਮਾਹੌਲ ਜੀ, ਕੇਸਰੀ ਨਿਸ਼ਾਨ ਦੀ ਮੈਂ ਗੱਲ ਕਰਾਂ ਕਿ ਸਵਾ ਸੌ ਸਾਲ ਪਿੱਛੋਂ ਕਿਤੇ ਲਹਿਰਾਇਆ ਗਿਆ ਵਾ। ਸਤਾਰਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਲਹਿਰਾਇਆ ਸੀਗਾ ਤੇ ਪੂਰੀ ਦੁਨੀਆ ਨੇ ਸਾਥ ਦਿੱਤਾ ਸੀ ਤੇ ਆਜ਼ਾਦ ਕਰਵਾਇਆ ਸੀਗਾ। ਤੇ ਸਵਾ ਸੌ ਸਾਲ ਪਿੱਛੋਂ ਫਿਰ ਬਾਬਾ ਮਹਾਰਾਜਾ ਰਣਜੀਤ ਸਿੰਘ ਨੇ ਇਹ ਨਿਸ਼ਾਨ ਫੜਿਆ ਸੀ, ਕੇਸਰੀ ਨਿਸ਼ਾਨ, ਤੇ ਪੂਰੇ ਪੰਜਾਬ ਦਾ ਇੱਕ ਬਣਾਇਆ ਸੀਗਾ ਮਾਹੌਲ ਕਿ ਇਹ ਰਾਜ ਬਣਾਤਾ ਸੀਗਾ ਕਰਕੇ ਕਿ ਰਾਜ ਤੋਂ ਬਾਅਦ ਹੁਣ ਫੇਰ ਸਵਾ ਸੌ ਸਾਲ ਦੀ ਗੱਲ ਕਰਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਨਿਸ਼ਾਨ ਨੂੰ ਫੇਰ ਦੁਬਾਰਾ ਉਠਾਇਆ ਤੇ ਮੈਨੂੰ ਲੱਗਦਾ ਕਿ ਅਕਾਲ ਪੁਰਖ ਦੀ ਫੁੱਲ ਕਿਰਪਾ, ਜਿੱਤ ਸਾਡੇ ਪੱਕੀ ਸਾਡੇ ਕੋਲੇ ਆ, ਅਸੀਂ ਹਾਰਦੇ ਨਹੀਂਗੇ। ਤੇ ਨਾਲ ਦੀ ਨਾਲ ਮੈਂ ਝਾੜੂ ਵਾਲਿਆਂ ਨਾਲ ਬੇਨਤੀ ਜ਼ਰੂਰ ਕਰੂੰਗਾ, ਉਹਨਾਂ ਨੂੰ ਮੁੰਡਿਆਂ ਨੂੰ, ਅਸੀਂ ਸਤਾਰਾਂ ਦੇ ਵਿੱਚ ਮਿਹਨਤ ਬਹੁਤ ਕੀਤੀ ਸੀਗੀ। ਜੇ ਤਾਂ ਅੱਗੇ ਸਰਕਾਰ ਝਾੜੂ ਦੀ ਬਣਨੀ ਹੁੰਦੀ ਕਿ ਦਿੱਕਤ ਕੋਈ ਨਹੀਂ ਸੀਗੀ, ਪਰ ਜਿਹੜੇ ਝਾੜੂ ਵਾਲੇ ਆ ਇਹਨਾਂ ਨੇ ਸਾਰੀਆਂ ਸੀਟਾਂ ਜਿੱਤ ਕੇ ਕਾਂਗਰਸ ਤੇ ਝੋਲੀ ਪਾਉਣੀਆਂ ਵਾ ਅੱਗੇ ਜਾਂ ਬੀਜੇਪੀ ਦੇ, ਕਿ ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂਗਾ।
ਝੋਲੀ ਤੋਂ ਕੀ ਮੰਨਦੇ ਹੋ ਕਿ ਝੋਲੀ ਕਿਵੇਂ ਪਾਉਣੀ ਹੈ, ਕਹਿਣਾ ਕੀ ਚਾਹੁੰਦੇ ਅਸਲ ਦੇ ਵਿੱਚ?
ਕਹਿਣਾ ਇਹ ਚਾਹੁੰਦੇ ਆ ਕਿ ਪੰਜਾਬ ਇੱਕ ਗ੍ਰੀਨ ਵਾਤਾਵਰਨ ਆ, ਕਿ ਅਸੀਂ ਭਗਵੰਤ ਮਾਨ ਨੂੰ ਰਾਜਾ ਬਣਾਇਆ ਸੀ, ਅਸੀਂ ਚਾਹੁੰਦੇ ਸੀ ਪੰਜਾਬ ਨੂੰ ਨਾਲ ਲੈ ਕੇ ਚੱਲੇ, ਪੰਜਾਬ ਨੂੰ ਆਪਦੇ ਨੂੰ ਅੱਗੇ ਲੈ ਕੇ ਚੱਲੇ, ਪਰ ਉਹਨਾਂ ਨੇ ਗਾਂਹ ਦਿੱਲੀ ਦੇ ਨਾਲ ਸੰਬੰਧ ਰੱਖੇ, ਜਿੱਥੋਂ ਤੱਕ ਲੋਕਾਂ ਦੇ ਮਨ 'ਚ ਇਹ ਦੁਖੀ ਹਿਰਦਾ ਵੀ ਹੋਇਆ ਵਾ ਕਿ ਅਸੀਂ ਗਰੀਤ ਵਾ ਗ੍ਰੀਨ ਵਾਤਾਵਰਨ ਦੇ ਰਾਜੇ ਹੋਈਏ ਤੇ ਸਾਰਿਆਂ ਨਾਲੋਂ ਵੱਧ ਸਾਡੀਆਂ ਕੁਰਬਾਨੀਆਂ ਤੇ ਜੋ ਵੀ ਚੀਜ਼ ਵੇਖੀ ਜਾਵੇ ਅਸੀਂ ਪੰਜਾਬ ਨੂੰ ਅੱਗੇ ਹੋ ਕੇ ਦਿੰਦੇ ਆ, ਤੇ ਸਾਨੂੰ ਹਮੇਸ਼ਾ ਪਿੱਛੇ ਹੀ ਰੱਖਿਆ ਜਾਂਦਾ ਇਹ ਚੀਜ਼ਾਂ ਤੇ, ਤੇ ਸਾਨੂੰ ਇਹ ਚੀਜ਼ਾਂ ਨਹੀਂ ਪਸੰਦ ਆ। ਅਸੀਂ ਤਾਂ ਹੀ ਭਾਈ ਸਰਬਜੀਤ ਸਿੰਘ ਖਾਲਸੇ ਦਾ ਇਹਨੂੰ ਵੋਟ ਦੇਣ ਜਾ ਰਹੇ ਹਾਂ, ਤਾਂ ਕਿ ਐਮਪੀ ਦੀ ਸੀਟ ਵਿੱਚ ਤਿੰਨ ਹੋਰ ਸਾਡੇ ਵੀਰੇ ਜਾਣ, ਪੰਜਾਬ ਦੇ ਮੁੱਦਿਆਂ ਤੇ ਬੋਲਣ, ਕਿ ਪੰਜਾਬ ਬਾਰੇ ਗੱਲ ਕਰਨ, ਸਿਰਫ ਪੰਜਾਬ ਬਾਰੇ, ਕਿਉਂਕਿ ਪੰਜਾਬ ਉਹ ਸਟੇਟ ਆ ਕਿ ਸਾਰੀ ਦੁਨੀਆ ਨੂੰ ਇਹ ਭੋਜਨ ਛਕਾਉਂਦੀ ਆ, ਦਿੰਦੀ ਆ, ਸਾਰੇ ਸਿਧਾਂਤ ਇੱਥੋਂ ਸਿੱਖਦੇ ਆ, ਪਰ ਇਹਨੂੰ ਹੀ ਡੋਬਦੇ ਆ।
ਬਹੁਤ ਸਾਰੀਆਂ ਸਿਆਸੀ ਧਿਰਾਂ ਨੇ, ਸਿਆਸੀ ਧਿਰਾਂ ਦੇ ਨੁਮਾਇੰਦੇ ਲਗਾਤਾਰ ਚੋਣ ਅਖਾੜੇ ਦੇ ਵਿੱਚ ਵਿਚਰ ਕੇ ਪ੍ਰਚਾਰ ਕਰਦੇ ਨਜ਼ਰ ਆਉਂਦੇ ਆ। ਕੀ ਲੱਗਦਾ ਕਿ ਇਸ ਵਾਰ ਜਿਹੜੇ ਲੋਕ ਹੈ ਉਹ ਤਮਾਮ ਸਾਰੀਆਂ ਸਿਆਸੀ ਧਿਰਾਂ ਦੇ ਨਾਲੋਂ ਗੁਰੇਜ਼ ਕਰਕੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੀ ਚੋਣ ਕਰ ਰਹੇ ਆ?
ਜ਼ਰੂਰ, ਕੋਈ ਸ਼ੱਕ ਨਹੀਂ, ਜਦੋਂ ਅਕਾਲ ਪੁਰਖ ਦੀ ਕਿਰਪਾ ਹੋ ਜਾਂਦੀ ਆ ਤੇ ਅਸੀਂ ਮਿੱਟੀ ਦੇ ਬਣਾਏ ਹੋਏ ਇਨਸਾਨ ਆ, ਸਾਡੀ ਮੱਤ ਸੁੱਧ ਸਾਰੀ ਉਹਦੇ ਹੱਥ ਹੁੰਦੀ ਆ। ਜਦੋਂ ਕਿੱਧਰਲੇ ਪਾਸੇ ਸੱਚ ਚੱਲਦਾ ਵਾ, ਸੱਚ ਵਾਲੇ ਪਾਸੇ ਕੁਦਰਤ ਆਪਦੇ ਆਪ ਹੋ ਜਾਂਦੀ ਆ। ਕਿ ਸਾਨੂੰ ਇਹ ਸਮਾਂ ਨਹੀਂ ਭੁੱਲਣਾ ਚਾਹੀਦਾ ਕਿ ਹਰਮੰਦਰ ਸਾਹਿਬ ਤੇ ਜਿੰਨੇ ਵਾਰੀ ਅਟੈਕ ਹੋਇਆ ਵਾ, ਚਾਹੇ ਉਹ ਜ਼ਕਰੀਆ ਖਾਨ ਸੀਗਾ, ਚਾਹੇ ਮੱਥਾ ਰਗੜ ਹੋਣੀ ਸੀ, ਇੱਕ ਸੌ ਤਰਵੰਜਾ ਦਿਨਾਂ ਦੇ ਵਿੱਚ ਉਹਨਾਂ ਨੂੰ ਮਾਰਿਆ ਗਿਆ ਵਾ। ਤੇ ਉਹ ਟਾਈਮ ਦੀ ਇੰਦਰਾ ਗਾਂਧੀ, ਜਿਹਨੂੰ ਬਹੁਤ ਤਗੜੀ ਸੂਝਵਾਨ, ਜਿਹਦਾ ਸਾਰੇ ਮੁਲਕਾਂ 'ਚ ਰਾਜ ਚੱਲਦਾ ਸੀ, ਆਪਦੇ ਸਮੇਂ ਤੇ ਹੰਕਾਰ ਹੋ ਗਿਆ ਸੀਗਾ, ਤੇ ਸੰਤ ਭਿੰਡਰਾਂ ਵਾਲਿਆਂ ਨੇ ਜਿਨ੍ਹਾਂ ਨੇ ਉੱਥੇ ਆਪਦੇ ਆਪ ਨੂੰ ਸ਼ਹੀਦ ਕਰਵਾਇਆ, ਤੇ ਇੱਕ ਸੌ ਤਰਵੰਜਾ ਦਿਨਾਂ ਦੇ ਵਿੱਚ ਭਾਈ ਸਵੰਤ ਸਿੰਘ ਉਹਨਾਂ ਨੇ ਉਹਨਾਂ ਤੋਂ ਬਦਲਾ ਲਿਆ। ਤੇ ਇਹ ਗੱਲਾਂ ਸੁਣਨ ਵਾਲੀਆਂ ਭਾਈ ਸਰਬਜੀਤ ਸਿੰਘ ਦੀਆਂ, ਬਾਜ ਕਿਵੇਂ ਆਣ ਕੇ ਉਹਨਾਂ ਕੋਲੇ ਬਹਿੰਦਾ ਸੀ, ਉਹਨਾਂ ਦਾ ਗੱਲਾਂ ਸੁਣੀਆਂ ਤਾਂ ਸਾਡਾ ਰੂੰ ਕੰਡਾ ਖੜਾ ਹੋ ਜਾਂਦਾ ਵਾ ਕਿ ਅਕਾਲ ਪੁਰਖ ਦੀ ਕਿਰਪਾ, ਕਿਉਂਕਿ ਇਹ ਬ੍ਰਹਿਮੰਡ ਬਿਨ ਕਿਸੇ ਸਹਾਰੇ ਤੋਂ ਘੁੰਮ ਰਿਹਾ ਵਾ, ਇਹਦੇ ਵਿੱਚ ਦੁਨੀਆ ਪਲਦੀ ਆ, ਪਰ ਜਿੱਥੇ ਸੱਚ ਤੁਰਦਾ ਤੇ ਦੁਨੀਆ ਆਪ ਮੁਹਾਰੇ ਆਉਣ ਨੂੰ ਤੁਰ ਪੈਂਦੀ ਆ। ਕਿ ਇਹ ਲਾਜ਼ਮੀ ਜਿੱਤ ਸਾਡੇ ਪੱਲੇ ਹੋਊਗੀ। ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਹਮੇਸ਼ਾ ਸੱਚ ਦਾ ਸਾਥ ਹੀ ਦੇਣਾ ਚਾਹੀਦਾ।
ਜਿਹੜੀਆਂ ਦੂਜੀਆਂ ਪਾਰਟੀਆਂ ਤਾਂ ਉਹਨਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਚੋਣਾਂ ਦੇ ਦਿਨਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਇੱਥੋਂ ਤੱਕ ਕਿ ਬੱਸ ਦੇ ਸਫ਼ਰ ਦੀਆਂ ਜਾਂ ਆਟਾ ਦਾਲ ਦੀਆਂ ਸਕੀਮਾਂ ਬਹੁਤ ਸਾਰੇ ਵੱਖ-ਵੱਖ ਤਰੀਕਿਆਂ ਦੇ ਨਾਲ ਲੋਕਾਂ ਦੇ ਸਨਮੁਖ ਰੱਖੀਆਂ ਜਾਂਦੀਆਂ ਨੇ। ਤੇ ਇੱਕ ਪਾਸੇ ਉਹ ਤਮਾਮ ਧਿਰਾਂ ਨੇ ਜਿਹੜੀਆਂ ਲਾਲਚ ਦਿੰਦੀਆਂ ਨੇ ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਹੈ। ਕੀ ਲੱਗਦਾ ਕਿ ਲੋਕ ਲਾਲਚ ਤੋਂ ਦੂਰ ਹੋ ਕੇ ਸਰਬਜੀਤ ਸਿੰਘ ਖਾਲਸਾ ਦੀ ਚੋਣ ਕਰ ਸਕਦੇ ਆ?
ਇਮਾਨਦਾਰ ਰੂਹਾਂ, ਸੱਚੀਆਂ ਰੂਹਾਂ ਕਦੇ ਵਿਕਦੀਆਂ ਨਹੀਂ ਗੀਆਂ।
ਹਮੇਸ਼ਾ ਉਹ ਲੋਕ ਹੀ ਲਾਲਚ ਦੇ ਵਿੱਚ ਆ ਜਾਂਦੇ ਆ ਜਿਹੜੇ ਲਾਲਚ ਪ੍ਰਤੀ ਨੀਤ ਰੱਖਦੇ ਆ ਆਪਦੀ, ਕਿਉਂਕਿ ਇਨਸਾਨ ਨੂੰ ਹਾਂ ਮਿਹਨਤ ਕਰਨ ਲਈ ਹੱਥ ਪੈਰ ਦਿੱਤੇ ਆ। ਸਾਨੂੰ ਸਰਕਾਰਾਂ ਤੋਂ ਨੌਕਰੀਆਂ ਹੀ ਲੈਣਾ ਚਾਹੀਦੀਆਂ, ਇਹਨਾਂ ਤੋਂ ਦਾਣਾ ਕਣਕ ਇਹੋ ਜਿਹੀਆਂ ਚੀਜ਼ਾਂ ਸਾਨੂੰ ਨਹੀਂ ਮੰਗਣੀਆਂ ਚਾਹੀਦੀਆਂ, ਕਿਉਂਕਿ ਰਾਜ ਦੇ ਵਿੱਚ ਅਸੀਂ ਜਿਹਨੂੰ ਬਣਾਉਂਦੇ ਆ ਤੇ ਸਾਨੂੰ ਕੰਮ ਕਿਰਤ ਲਈ ਸਾਨੂੰ ਕੰਮ ਚਾਹੀਦਾ ਹੁੰਦਾ ਵਾ। ਕਿ ਸਾਡੇ ਲੋਕ ਇਹਨਾਂ ਗੱਲਾਂ ਦੇ ਵਿੱਚ ਆ ਜਾਂਦੇ ਆ, ਤੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਤੁਸੀਂ ਇਹਨਾਂ ਜਿਹੜੀਆਂ ਝੂਠਿਆਂ ਵਾਅਦਿਆਂ ਦੇ ਵਿੱਚ ਨਾ ਆਇਆ ਕਰੋ, ਕਿ ਤੁਸੀਂ ਇਹ ਸੋਚ ਰੱਖਿਆ ਕਰੋ ਕਿ ਪੰਜਾਬ ਤੁਹਾਡਾ ਘਰ ਆ, ਜੋ ਤੁਹਾਡੇ ਘਰ ਦੇ ਵਿੱਚ ਪੈਦਾ ਹੁੰਦਾ ਅਸਲ ਤਾਂ ਉਹ ਤੁਹਾਨੂੰ ਮਿਲਣਾ ਹੀ ਚਾਹੀਦਾ ਵਾ। ਜਿਵੇਂ ਕਿ ਤੁਹਾਡੇ ਪੰਜਾਬ ਦੇ ਵਿੱਚ ਬਿਜਲੀ ਪੈਦਾ ਹੁੰਦੀ ਆ, ਉਹ ਤੁਹਾਨੂੰ ਦੇ ਰਹੇ ਆ ਤੇ ਕੋਈ ਵੱਡੀ ਗੱਲ ਨਹੀਂ ਗੀ। ਜੇ ਦੋ ਢਾਈਆਂ ਕਿੱਲਿਆਂ ਨਾਲ ਆਪਦੀ ਕਣਕ ਬੀਜਦਾ ਵਾ, ਉਹ ਕਣਕ ਬੀਜ ਕੇ ਆਪਦੀ ਖਾਣ ਜੋਗੀ ਘਰੇ ਰੱਖਦਾ ਵਾ ਤੇ ਬਾਕੀ ਉਹ ਵੇਚ ਦਿੰਦਾ। ਜੇ ਸਾਡੇ ਪੰਜਾਬ 'ਚ ਬਿਜਲੀ ਪੈਦਾ ਹੁੰਦੀ ਹੈ ਤੇ ਸਾਨੂੰ ਫ੍ਰੀ ਉਹ ਮਿਲਣੀ ਚਾਹੀਦੀ ਆ, ਤੇ ਬਾਕੀ ਦਿੱਲੀ ਵਰਗੀਆਂ ਸਟੇਟਾਂ ਨੂੰ ਸਾਨੂੰ ਵੱਧ ਰੇਟ ਤੇ ਦੇਣੀ ਚਾਹੀਦੀ ਆ। ਇਹਦਾ ਅਸਲੀਅਤ ਆ ਤਾਂ ਸਾਨੂੰ ਲੋਕ ਲਾਰੇ ਲਾਉਂਦੇ ਆ। ਅਸਲ ਲੋਕਾਂ ਨੂੰ ਸੋਚਣਾ ਚਾਹੀਦਾ ਜੋ ਸਾਡੇ ਪੰਜਾਬ 'ਚ ਪੈਦਾ ਹੁੰਦਾ ਉਹ ਸਾਡਾ, ਉਹ ਤੋਂ ਬਾਅਦ 'ਚ ਦੂਜੀਆਂ ਸਟੇਟਾਂ ਨੂੰ ਅਸੀਂ ਵੱਧ ਰੇਟ ਤੇ ਦਈਏ ਚਾਹੇ ਘੱਟ ਤੇ ਦਈਏ, ਤਾਂ ਹੀ ਤਾਂ ਪੰਜਾਬ ਦਾ ਰੌਲਾ ਉੱਠਦਾ ਕਿ ਕਮਾਉਂਦੇ ਅਸੀਂ ਆ, ਖਾਂਦਾ ਕੋਈ ਹੋਰ ਆ, ਸਾਨੂੰ ਨਸ਼ਿਆਂ ਦੇ ਗੁਲਾਮ ਕਰ ਦਿੱਤਾ ਜਾਂਦਾ। ਸਾਰਿਆਂ ਨੂੰ ਵੱਧ ਜੇ ਇਸ ਵਾਰ ਨਸ਼ੇ ਵੇਖਾਂ ਤਾਂ ਮੇਰੇ ਪੰਜਾਬ ਦੇ ਵਿੱਚ ਨਸ਼ੇ ਹੀ ਨਹੀਂ ਖਤਮ ਹੋ ਰਹੇ, ਦੂਜੀ ਦਾ ਦੂਰ ਦੀ ਗੱਲ ਆ। ਮੈਂ ਇੰਨਾ ਕੁ ਜ਼ਰੂਰ ਆਸ ਰੱਖਦਾ ਕਿ ਇਹ ਕੇਸਰੀ ਨਿਸ਼ਾਨ ਜੇ ਆਉਣ ਵਾਲੇ ਟਾਈਮ ਦੇ ਵਿੱਚ ਖੜਾ ਹੁੰਦਾ ਨਾ ਤਾਂ ਇਹਦੇ ਰਾਜ ਦੇ ਵਿੱਚ ਨਸ਼ਾ ਵੇਖਿਆ ਜਾਊਗਾ। ਇੰਨਾ ਕੁ ਮੈਨੂੰ ਜ਼ਰੂਰ ਪਤਾ, ਚਾਹੇ ਉਹ ਹਿੰਦੂਆਂ ਦੀ ਕੁੜੀ ਹੋਵੇ, ਚਾਹੇ ਉਹ ਮੁਸਲਮਾਨਾਂ ਦੀ, ਚਾਹੇ ਉਹ ਸਿੱਖਾਂ ਦੀ, ਰਾਤ ਨੂੰ ਬਾਰਾਂ ਵਜੇ ਵੀ ਨਿਕਲਿਆ ਕਰੂਗੀ, ਇਹ ਕੇਸਰੀ ਨਿਸ਼ਾਨ ਦੇ ਥੱਲੇ ਕਿਸੇ ਬੰਦੇ ਦੀ ਜ਼ਰੂਰਤ ਨਹੀਂ ਹੋਇਆ ਕਰੂ ਜੇ ਉਹਦੇ ਲੱਗੇ ਝਾਕ ਪਵੇ। ਕੇਸਰੀ ਨਿਸ਼ਾਨ ਦੀ ਇੰਨੀ ਮਹੱਤਵਾ ਵਾ ਤੇ ਕੋਈ ਵੀ ਬੰਦਾ ਆਪਦੇ ਮਾਂ ਪਿਓ ਨੂੰ ਘਰੋਂ ਕੁੱਟ ਕੇ ਬਾਹਰ ਨਹੀਂ ਕੱਢੂਗਾ, ਕਿਉਂਕਿ ਕੇਸਰੀ ਨਿਸ਼ਾਨ ਦੀ ਇਹ ਮਹੱਤਵਾ ਵਾ। ਕਿਉਂਕਿ ਕੇਸਰੀ ਨਿਸ਼ਾਨ ਨੇ ਹਮੇਸ਼ਾ ਸਾਨੂੰ ਦਿੱਤਾ, ਗੁਰੂ ਮਹਾਰਾਜ ਦੀ ਬਖਸ਼ ਆ, ਤੇ ਹਮੇਸ਼ਾ ਸਾਨੂੰ ਇਹਦਾ ਸਾਥ ਦੇਣਾ ਚਾਹੀਦਾ, ਕਿਉਂਕਿ ਸਰਕਾਰਾਂ ਹੁਣ ਤੋਂ ਨਹੀਂ, ਇਹ ਬਹੁਤ ਲੰਮੇ ਟਾਈਮ ਤੋਂ ਰਿੜਕਦੀਆਂ ਸਾਨੂੰ ਲਾਰੇ ਲਾ ਕੇ ਆ ਰਹੀਆਂ ਵਾ। ਕਿ ਮੈਂ ਲੋਕਾਂ ਨੂੰ ਇਹ ਚੀਜ਼ ਮੁੜ ਤੇ ਲਿਜਾਣਾ ਚਾਹੁੰਦਾ ਬਈ, ਜਿਹੜੀਆਂ ਇਹ ਇਹ ਜਿਹੜਾ ਸੰਘਰਸ਼ ਆ ਨਾ, ਜਿਹੜਾ ਵੋਟਾਂ ਦਾ ਸਮੁੰਦਰੀ ਜੱਗ ਆ, ਇਹਨੂੰ ਲੋਕ ਰਿੜਕਦੇ ਸੀਗੇ ਰਿੜਕਦੇ ਸੀਗੇ ਇਹਨਾਂ ਨੂੰ ਕਰਕੇ ਕਿ ਇਹ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੇ ਇੱਕ ਪਾਸੇ ਕੈਪਟਨ ਰਾਜਾ, ਦੋਨਾਂ ਦੇ ਹੱਥ ਡੋਰ ਫੜੀ ਹੋਈ ਸੀ। ਪੰਜ ਸਾਲ ਉਹਦਾ ਰਾਜ ਤੇ ਪੰਜ ਸਾਲ ਉਹਦਾ ਰਾਜ। ਜਦੋਂ ਇਹਨੂੰ ਚੰਗੀ ਤਰ੍ਹਾਂ ਰਿੜਕਿਆ ਗਿਆ, ਇਹਦੇ ਵਿੱਚੋਂ ਸੱਤਰ ਸਾਲ ਉਹਨਾਂ ਨੇ ਰਾਜ ਕੀਤਾ। ਰਾਜ ਕਰਨ ਤੋਂ ਬਾਅਦ ਇਹਦੇ ਵਿੱਚੋਂ ਇੱਕ ਕਿਸਾਨੀ ਸੰਘਰਸ਼ ਨਿਕਲਿਆ ਤੇ ਇੱਕ ਭਗਵੰਤ ਮਾਨ ਨਿਕਲਿਆ, ਜਿਨ੍ਹਾਂ ਨੇ ਵਾਅਦੇ ਕੀਤੇ। ਹੁਣ ਇਹਨਾਂ ਨੂੰ ਤਿੰਨ ਜਾਣੇ ਖਿੱਚਣ ਵਾਲੇ ਹੋ ਗਏ ਸੀਗੇ, ਇੱਕ ਪਾਸੇ ਭਗਵੰਤ ਮਾਨ, ਇੱਕ ਪਾਸੇ ਚਰਨਜੀਤ ਚੰਨੀ ਤੇ ਇੱਕ ਪਾਸੇ ਸੁਖਬੀਰ ਬਾਦਲ। ਜਦੋਂ ਹੁਣ ਰਿੜਕਿਆ ਗਿਆ ਤਾਂ ਇਹਦੇ ਵਿੱਚੋਂ ਕੇਸਰੀ ਝੰਡਾ ਅੰਮ੍ਰਿਤਪਾਲ ਨਿਕਲਿਆ, ਤੇ ਮੈਂ ਕਹੂੰਗਾ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਵਾ ਤਾਂ ਕਿ ਇਹਨਾਂ ਨੂੰ ਸੰਸਦ ਦੇ ਵਿੱਚ ਲੈ ਕੇ ਜਾਈਏ।
ਬਿਲਕੁਲ ਆ ਬਿਲਕੁਲ ਗੱਲਬਾਤ ਕੀਤੀ ਹੈ ਤਾਂ ਵੱਡਾ ਸਮਰਥਨ ਇਧਰਲੇ ਪਾਸੇ ਸੰਗਤ ਦਾ ਨਜ਼ਰ ਆ ਰਿਹਾ ਹੈ। ਤਾਂ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਚੋਣ ਨਤੀਜੇ ਲੋਕਾਂ ਦੇ ਸਾਹਮਣੇ ਹੋ ਸਕਦੇ ਆ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।